ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਨਾਲ ਹੀ ਤੁਸੀਂ ਆਹ ਦੇਖ ਸਕਦੇ ਹੋ, ਇਹ ਵੀ ਲੇਡੀਜ਼ ਸਮਾਨ ਹੈ, ਵਿੱਚ ਕਿਚਨ ਦਾ ਸਮਾਨ, ਕੜਛੀਆਂ। ਹਾਂ, ਠੀਕ ਹੋ? ਚਲੋ ਵਧੀਆ। ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਜਿਹੜਾ ਖਜਲਾ ਇਹ ਬਣ ਰਿਹਾ ਹੈਗਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈ ਆਪਣਾ ਪਿੰਡ ਨਮਾਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਵਿਖੇ 3 ਦਿਨ ਦਾ ਜਿਹੜਾ ਮੇਲਾ ਹੈਗਾ, 25, 26, 27 Gugga Madi Mela, ਉਹ ਇੱਥੇ ਆਪਾਂ ਮੇਲੇ ਤੇ ਪਹੁੰਚੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੇ ਵਿੱਚ। ਤੇ ਆਓ, ਤੁਹਾਨੂੰ ਮੇਰੇ ਨਾਲ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਵਾਂਗਾ ਜੀ ਮੇਲੇ ਦੇ ਵਿੱਚ। ਇਸ ਤਰ੍ਹਾਂ ਕੁਝ ਆਪਾਂ ਮੇਲੇ ਦੇ ਵਿੱਚ ਆ ਗਏ ਹਾਂ। ਕਾਫੀ ਇੱਥੇ ਰੇਹੜੀਆਂ ਲੱਗੀਆਂ ਹੋਈਆਂ ਨੇ। ਟੈਟੂ ਟੂਟੂ ਬਣਾਉਣ ਵਾਲੇ ਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਆ ਹੋਰ ਇੱਧਰ ਬੈਠੇ ਆ ਪਾਪੜਾਂ ਵਾਲੇ, ਸਾਹਮਣੇ ਚੰਡੋਲ ਚੱਲ ਰਹੇ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਉਹਨਾਂ ਕੋਲ ਵੀ ਚੱਲਾਂਗੇ। ਤੇ ਰਸ਼ ਹੋਣਾ ਜਿਹੜਾ ਸ਼ੁਰੂ ਹੋ ਗਿਆ। ਤੇ ਜੂਸ ਵਾਲੇ ਵੀਰ ਜੀ, ਤੇ ਇਹ ਬੱਚਿਆਂ ਦੇ ਜਿਹੜੇ ਤੁਸੀਂ ਦੇਖ ਸਕਦੇ ਹੋ ਘੁੰਮਣ ਵਾਲੀਆਂ ਖੇਡਾਂ, ਰੇਲ ਗੱਡੀਆਂ, ਬੱਤਖਾਂ, ਇਹ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਇੱਧਰ ਰਸ਼ ਕਾਫੀ ਹੋਣ ਲੱਗ ਪਿਆ ਹੈਗਾ। ਇਹ ਜਿਹੜੀ ਸਾਹਮਣੇ ਸੜਕ ਆ ਰਹੀ ਆ, ਇਹ ਪਟਿਆਲੇ ਵੱਲੋਂ ਆ ਰਹੀ ਆ, ਭਵਾਨੀਗੜ੍ਹ ਰੋਡ ਤੋਂ। ਤੇ ਆਪਾਂ ਇਸ ਵੇਲੇ ਨਮਾਦਾ ਜਿੱਥੇ ਮੇਲਾ ਹੈਗਾ ਗੁੱਗਾ ਮਾੜੀ, ਉੱਥੇ ਖੜੇ ਆ ਜੀ। ਤੇ ਦੁਕਾਨਾਂ ਬਹੁਤ ਸੋਹਣੀਆਂ ਸੋਹਣੀਆਂ ਸਜੀਆਂ ਹੋਈਆਂ, ਬੱਚਿਆਂ ਦੇ ਖਿਡੌਣੇ ਜਿਵੇਂ ਦੇਖ ਸਕਦੇ ਹੋ ਆ ਗਏ ਆ ਤਕਰੀਬਨ ਬੱਚਿਆਂ ਦੇ ਖਿਡੌਣੇ, ਬਾਜੇ ਆ, ਲੇਡੀਜ਼ ਜਿਹੜੇ ਆਰਟੀਫਿਸ਼ਲ ਜਿਊਲਰੀ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਤੁਸੀਂ ਆ ਦੇਖ ਸਕਦੇ ਹੋ, ਇਹ ਵੀ ਲੇਡੀਜ਼ ਸਮਾਨ ਹੈ, ਵਿੱਚ ਕਿਚਨ ਦਾ ਸਮਾਨ, ਕੜਛੀਆਂ, ਇਸ ਤਰ੍ਹਾਂ ਚਾਹ ਪੂਣੀਆਂ, ਲਾਈਟਰ ਇਹਨਾਂ ਕੋਲੇ ਅਵੇਲੇਬਲ ਹੈ। ਇਹ ਵੀ ਆਰਟੀਫਿਸ਼ਲ ਜਿਹੜੀ ਜਿਊਲਰੀ ਤੁਸੀਂ ਦੇਖ ਸਕਦੇ ਹੋ। ਬੱਚਿਆਂ ਦੇ ਖਿਡੌਣੇ ਫੇਰ ਅੱਗੇ ਆ ਗਏ ਆ, ਇਹ ਦੇਖ ਸਕਦੇ ਹੋ। ਤੇ ਜਿਹੜੀ ਸਾਹਮਣੇ ਸਿੱਧੀ ਸੜਕ ਜਾਂਦੀ ਹੈ, ਇਹ ਸਮਾਣੇ ਨੂੰ ਜਾਂਦੀ ਹੈ ਜੀ। ਤੇ ਬਾਬਾ ਜੀ ਕੋਲੇ ਇਹ ਹੈਗਾ ਲੱਕੜੀ ਦਾ ਸਮਾਨ ਸਾਰਾ, ਦੇਖ ਸਕਦੇ ਹੋ। ਤੇ ਇਹਨਾਂ ਕੋਲੇ ਕੀ ਰਿੰਗ ਵਗੈਰਾ, ਹੋਰ ਬੱਚਿਆਂ ਦੇ ਖਿਡੌਣੇ ਬਹੁਤ ਜ਼ਿਆਦੇ ਪਏ ਆ। ਆ ਲੇਡੀਜ਼ ਦਾ ਜਿਹੜਾ ਸਮਾਨ ਆ, ਮੇਕਅਪ ਵਗੈਰਾ ਦਾ, ਤੇ ਹੋਰ ਛੱਲੇ ਤੇ ਹੋਰ ਇਹਨਾਂ ਕੋਲ ਜਿਹੜਾ ਇਹ ਇਸ ਤਰ੍ਹਾਂ ਦਾ ਸਮਾਨ ਹੈਗਾ ਜੀ। ਇਹ ਬਾਬਾ ਜੀ ਸਰਧਾਈ ਵਾਲੇ ਆ ਗਏ। ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਬਾ ਜੀ ਚੜ੍ਹਦੀ ਕਲਾ, ਕਿੱਥੇ ਜਾ ਰਹੀਆਂ ਫਿਲਮਾਂ?
ਤੇ ਇਹ ਬਾਬਾ ਜੀ ਸਤਿ ਸ਼੍ਰੀ ਅਕਾਲ, ਸਰਧਾਈ ਵੇਚਦੇ ਹੋ?
ਸਰਦਾਈ।
ਅੱਛਾ ਅੱਛਾ, ਠੰਡੀ ਹੁੰਦੀ ਆ ਇਹ?
ਇਹ ਦੇਗਾਂ ਹੁੰਦੀਆਂ ਨੇ, ਸਰਦਾਈ, ਬਦਾਮ, ਗਿਰੀਆਂ।
ਅੱਛਾ, ਭੰਗ ਤੇ ਨਹੀਂ ਹੁੰਦੀ?
ਭੰਗ ਨਹੀਂ ਹੁੰਦੀ, ਇਹ ਬੇਬੇ ਨਹੀਂ ਪਛਾਣਦੀ, ਛਿੰਦਾ ਕਿੱਧਰੋਂ ਆ ਰਿਹਾ।
ਆ ਵੈਰੀ ਗੁੱਡ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਇਹ ਆ ਗਏ ਇਸੇ ਤਰ੍ਹਾਂ ਉੱਪਰ ਰੁਮਾਲ ਸਿਰ ਤੇ ਲੈਣ ਵਾਲੇ ਕੜੇ, ਤੇ ਕੜੇ ਹੈਗੇ ਆ ਜਿਹੜੇ ਆਪਾਂ ਪੂਜਾ ਕਰਦੇ ਆ, ਉਹ ਮਾਲਾਵਾਂ ਹੈਗੀਆਂ ਜੀ। ਹੋਰ ਜਿਹੜਾ ਸਾਰੇ ਤਰ੍ਹਾਂ ਦੇ ਇੱਥੇ ਸਮਾਨ, ਜਿਹੜਾ ਸਮਾਨ ਆ। ਤੇ ਨਾਲ ਹੀ ਇੱਧਰ ਐਨਕਾਂ ਆ ਗਈਆਂ, ਬਟੂਏ ਆ ਗਏ ਤੇ ਸਰਧਾਈ ਦਾ ਰਗੜਾ ਇੱਧਰ ਵੀ ਚੱਲ ਰਿਹਾ। ਖਾਲਸਾ ਵਾਹਿ ਫਤਿਹ ਜੀ, ਚੱਲ ਰਹੀ ਹੈ ਸਰਧਾਈ?
ਫਤਿਹ, ਚੜ੍ਹਦੀ ਕਲਾ ਖਾਲਸਾ।
ਚਲੋ, ਬਹੁਤ ਵਧੀਆ।
ਇਸ ਤਰ੍ਹਾਂ ਇਹ ਜਿਹੜਾ ਇਹਨਾਂ ਕੋਲ ਪ੍ਰਸ਼ਾਦ ਫੜਿਆ ਹੋਇਆ ਇੱਥੇ ਚੜ੍ਹਦਾ ਹੁੰਦਾ। ਤੇ ਇਸੇ ਤਰ੍ਹਾਂ ਇੱਧਰ ਆਹ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਆ ਫਰੂਟ ਚਾਟ ਤੇ ਨਾਲ ਹੀ ਪਕੌੜੇ ਤੇ ਹੋਰ ਕਾਫੀ ਆਈਟਮਾਂ ਇਹਨਾਂ ਕੋਲੇ ਹੈਗੀਆਂ ਨੇ। ਆਓ ਤੁਹਾਨੂੰ ਅੱਗੇ ਵੀ ਜਿਹੜੀਆਂ ਦੁਕਾਨਾਂ ਉਹ ਦਿਖਾ ਕੇ ਆਉਣਾ। ਇਹ ਦੇਖ ਸਕਦੇ ਹੋ ਤੇ ਇੱਧਰ ਵੀ ਅੱਗੇ ਤੁਸੀਂ ਦੇਖ ਸਕਦੇ ਹੋ ਇਸੇ ਤਰ੍ਹਾਂ ਦੇ ਜਿਹੜੇ ਆ ਕੁਲਚੇ ਛੋਲੇ ਆ ਗਏ ਤੇ ਪਾਣੀ ਦੀਆਂ ਬੋਤਲਾਂ ਇੱਧਰ ਹੈਗੇ, ਕੋਲਡ ਡਰਿੰਕ ਜਿਹੜੇ ਪੀਣੇ ਤੁਸੀਂ ਪੀ ਸਕਦੇ ਹੋ ਤੇ ਚਾਹ ਪਰੌਂਠਾ ਇੱਧਰ ਚੱਲਦਾ ਪਿਆ। ਤੇ ਅੱਗੇ ਚੱਲਦੇ ਹਾਂ ਜੀ ਆਪਾਂ। ਤੇ ਐਨਕਾਂ ਵਗੈਰਾ, ਪਰਸ ਵਗੈਰਾ ਤੇ ਇਹ ਅੱਗੇ ਇਦਾਂ ਹੀ ਆ ਸੋਡਾ ਸਾਡਾ ਆ ਗਿਆ, ਕਾਫੀ ਕੁਛ ਹੈਗਾ ਇੱਧਰ। ਤੇ ਨਾਲ ਹੀ ਇੱਧਰ ਪੇਠੇ ਵਾਲੇ ਖੜੇ ਆ ਤੇ ਕਾਫੀ ਸੜਕ ਬਿਜ਼ੀ ਹੋ ਗਈ ਆ। ਮੇਲਾ ਜਿਹੜਾ ਹੈਗਾ ਵੱਧ ਗਿਆ ਹੈਗਾ, ਹੁਣ ਜ਼ਿਆਦਾ ਰਸ਼ ਹੋਣ ਲੱਗ ਪਿਆ ਹੈਗਾ। ਉਹ ਅੱਗੇ ਚੱਲ ਇਸੇ ਤਰ੍ਹਾਂ ਅੱਗੇ ਆਪਾਂ ਹੋਰ ਚੱਲਦੇ ਰਹਾਂਗੇ। ਤੇ ਇਹ ਬੱਚਿਆਂ ਦੇ ਖਿਡੌਣੇ ਚੰਡੋਲ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹ ਚੱਲ ਰਿਹਾ ਜੀ ਚੰਡੋਲ, ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਇੱਧਰ ਇੱਕ ਹੋਰ ਚੰਡੋਲ ਆ, ਤਿੰਨ ਚੰਡੋਲ ਜਿਹੜੇ ਆ ਤਿੰਨ ਚਾਰ ਇੱਥੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਆਹ ਵਾਲਾ ਇੱਥੇ ਗੱਡੀ ਬੱਚਿਆਂ ਦੇ ਖਿਡੌਣੇ ਇਹ ਵੀ ਤੁਸੀਂ ਦੇਖ ਸਕਦੇ। ਨਾਲ ਹੀ ਆਹ ਭੈਣੀ ਸਾਹਿਬ ਵਾਲੇ ਦੀ ਕੁਲਫੀ ਤੇ ਨਾਲ ਹੀ ਆਹ ਖਜਲੇ ਆ ਗਏ। ਇਹ ਖਜਲਾ ਖਜਲਾ ਹੈ, ਤਾਜ਼ੇ ਆ ਖਜਲੇ? ਅੱਛਾ, ਇਹ ਘਿਓ ਆ। ਕੀ ਹਾਲ ਆ, ਠੀਕ ਹੋ? ਚਲੋ ਵਧੀਆ। ਤਰ੍ਹਾਂ ਤੁਸੀਂ ਦੇਖ ਸਕਦੇ ਇੱਧਰ ਵੀ ਜਿਹੜਾ ਖਜਲਾ ਇਹ ਬਣ ਰਿਹਾ ਹੈਗਾ। ਇਹ ਸਾਰੇ ਜਿਹੜੇ ਖਜਲੇ ਵਾਲੇ ਆ, ਕਾਫੀ ਅੱਛਾ 70-80 ਰੁਪਏ ਦਾ ਇੱਕ ਪੀਸ ਆਉਂਦਾ ਜੀ ਇਹ। ਤੇ ਨਾਲ ਹੀ ਇੱਧਰ ਅਗਲੇ ਪਾਸੇ ਸੂਜੀ ਦੀ ਮਠਿਆਈ ਬਰਫੀ ਜਿਹੜੀ ਆ, ਪਕੌੜੇ ਕੱਢ ਹੋ ਰਹੇ ਆ ਤਾਜ਼ੇ ਤਾਜ਼ੇ। ਬਾਈ ਕੀ ਹਾਲ ਆ, ਠੀਕ ਠਾਕ ਹੋ? ਕਿਹੜੀ ਜਗ੍ਹਾ ਤੋਂ ਆਏ? ਹਾਂਜੀ, ਅੱਛਾ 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 ਅੱਛਾ, ਠੀਕ ਠਾਕ। ਠੀਕ ਚੱਲ ਰਿਹਾ ਕੰਮ? ਤਿੰਨ ਦਿਨ ਚੱਲੂ ਮੇਲਾ ਇਹ। ਇਸੇ ਤਰ੍ਹਾਂ ਸਾਹਮਣੇ ਵੀ ਭੈਣੀ ਸਾਹਿਬ ਵਾਲੇ ਕੁਲਫੀ ਵਾਲੇ ਤੇ ਬਾਈ ਜੀ ਉਹਨੇ ਖੜੇ। ਹੋਰ ਬਾਈ ਜੀ ਠੀਕ ਹੋ?
ਹਾਂਜੀ ਵਧੀਆ ਜੀ, ਠੀਕ ਆ ਜੀ, ਠੀਕ ਹੋ ਜੀ?
ਤੇ ਮੇਲੇ ਤੇ ਆਏ ਹੋਵੋਗੇ? Okay okay okay. ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਰੌਣਕਾਂ ਹੀ ਰੌਣਕਾਂ। ਸਾਹਮਣੇ ਬੱਚਿਆਂ ਦੇ ਖਿਡੌਣੇ ਹੋਰ ਮੁਕਟ ਵਗੈਰਾ ਜਿਹੜੇ ਰੱਖੇ ਆ, ਆਹ ਵੀ ਬੱਚਿਆਂ ਦੇ ਟੈਡੀ ਬੀਅਰ ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਇਹ ਸੋਡੇ ਵਾਲੇ ਭੈਣੀ ਸਾਹਿਬ ਫੇਰ ਆ ਗਈ ਕੋਠੀ, ਪੰਜਾਬੀ ਕੁਲਚੇ ਛੋਲੇ ਅਤੇ ਮੋਮੋਸ ਤੇ ਮਰੂਤੀ ਨੂੰ ਮੋਡੀਫਾਈ ਕਰਕੇ ਇਹਦੇ ਵਿੱਚ ਜਿਹੜੀ ਹੈ ਸ਼ਾਪ ਇਹ ਲਗਾਈ ਗਈ ਹੋਈ ਆ। ਤੇ ਅੱਗੇ ਆ ਗਈ ਆ ਭੈਣੀ ਸਾਹਿਬ ਦੀ ਕੁਲਫੀ, ਕਾਫੀ ਇੱਥੇ ਹੈਗੀ ਆ। ਤੇ ਸੱਜੇ ਖੱਬੇ ਖਾਣ ਪੀਣ ਵਾਲੀਆਂ ਫਾਸਟ ਫੂਡ, ਸਾਹਮਣੇ ਵੀ ਬ੍ਰੈਡ ਪਕੌੜੇ ਵਗੈਰਾ ਉਹ ਹੈਗੇ ਨੇ, ਤੁਸੀਂ ਦੇਖ ਸਕਦੇ ਹੋ।
ਤੇ ਸੱਜੇ ਖੱਬੇ ਜਿਹੜੀਆਂ ਖਾਣ ਪੀਣ ਵਾਲੀਆਂ, ਇੱਧਰ ਦੇਖੋ ਕੁਲਚੇ ਛੋਲੇ ਬਾਈ ਜੀ ਬਣਾ ਰਹੇ ਆ ਤੇ ਆ ਗੋਲ ਗੱਪੇ, ਚਾਟ, ਫਰੂਟ ਚਾਟ ਕਾਫੀ ਇੱਥੇ ਲੱਗਿਆ ਹੋਇਆ। ਕਾਫੀ ਮੇਲਾ ਜਿਹੜਾ ਭਰ ਚੁੱਕਿਆ ਹੈਗਾ ਜੀ। ਦੇਖਦੇ ਰਹੋ, ਮੇਰੇ ਨਾਲ ਬਣੇ ਰਹੋ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੇ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਇਸੇ ਤਰ੍ਹਾਂ ਇੱਧਰ ਵੀ ਲੈਮਨ ਸੋਡਾ ਤੇ ਨਾਲ ਹੀ ਇਹਦੇ ਪਕੌੜਿਆਂ ਦੀ, ਖਾਣ ਪੀਣ ਵਾਲੀਆਂ ਦੁਕਾਨਾਂ ਕਾਫੀ ਨੇ। ਤੇ ਸਾਹਮਣੇ ਹੈ ਜੀ ਬੈਗਾਂ ਦੀ ਦੁਕਾਨ, ਲੇਡੀਜ਼ ਜੁੱਤੀਆਂ ਤੁਸੀਂ ਦੇਖ ਸਕਦੇ ਹੋ।
ਸਰ, ਮੈਂ ਕਿ ਫਾਈਟ ਕਰੂੰਗਾ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਸਰ, ਬਹੁਤ ਵਧੀਆ ਹਾਲ ਚਾਲ ਹੈ ਤੁਹਾਡਾ। ਬਹੁਤ ਬਹੁਤ ਧੰਨਵਾਦ ਜੋ ਤੁਹਾਡੇ ਸਾਨੂੰ ਦਰਸ਼ਨ ਹੋਏ, ਤੁਹਾਡੇ ਕਰਕੇ ਸਾਨੂੰ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ।
ਬਸ ਇਸੇ ਕਰਕੇ, ਤੁਹਾਡੇ ਕਰਕੇ ਅਸੀਂ ਆ ਜਾਂਦੇ ਤੁਹਾਡੇ ਦਰਸ਼ਨ ਕਰਨ। ਤੇ ਇਸ ਤਰ੍ਹਾਂ ਇਹਨਾਂ ਦੇ ਜਿਹੜੇ ਆ ਦੇਖ ਸਕਦੇ ਹੋ ਤੁਸੀਂ ਕਾਫੀ ਸਿਰਹਾਣੇ, ਬੈਗ, ਹੋਰ ਲੇਡੀ ਸਮਾਨ, ਬੱਚਿਆਂ ਦੀਆਂ ਜੁੱਤੀਆਂ, ਇਹ ਦੇਖ ਸਕਦੇ ਹੋ ਬੱਚਿਆਂ ਦੀਆਂ ਜੁੱਤੀਆਂ।
ਬਾਕੀ ਸਾਰਾ ਕੁਝ ਠੀਕ ਹੈ।
ਮੈਂ ਇੱਕ ਥੋੜਾ ਜਿਹਾ ਬੈਗਾਂ ਵਾਲੀ ਦੁਕਾਨ ਤੇ ਕਾਫੀ ਵਧੀਆ ਹੈਗਾ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀਰ ਜੀ ਹੋਣਾ ਨਾਲ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਚਲੋ, ਆਪਣਾ ਥੋੜਾ ਜਿਹਾ ਦੱਸ ਦਿਓ।
ਮੇਰਾ ਨਾਮ ਹਰਪ੍ਰੀਤ ਹੈ ਜੀ ਔਰ ਅਸੀਂ ਸੰਗਰੂਰ ਤੋਂ ਆਏ ਹਾਂ ਜੀ।
ਜੀ। ਅੱਛਾ ਜੀ, ਇੱਥੇ ਮੇਲਿਆਂ ਦੁਕਾਨਾਂ ਲਾਉਣ ਰਹਿੰਦੇ ਹੋ?
ਸਾਡਾ ਵੈਸੇ ਸਾਡੀ ਸੰਗਰੂਰ ਦੁਕਾਨ ਵੀ ਹੈ ਜੀ।
ਅੱਛਾ ਜੀ, ਅੱਛਾ, ਇਹ ਦੱਸੋ ਵੀ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਉਰੇ?
ਔਰ
ਇਹ ਦੱਸੋ ਪਹਿਲਾਂ, ਜਿਹੜੀ ਜਨਤਾ ਤੁਹਾਨੂੰ ਦੇਖ ਰਹੀ ਹੈ, ਮੇਲੇ ਤੇ ਆਏ ਸੱਜਣ ਦੇਖ ਰਹੇ ਆ, ਕੋਈ ਪਰੇਸ਼ਾਨੀ ਕਿਸੇ ਕਿਸਮ ਦੀ? ਬਿਜਲੀ, ਪਾਣੀ, ਹੋਰ ਕੋਈ?
ਬਿਲਕੁਲ ਵੀ। ਦੇਖੋ ਜੀ, ਵੈਸੇ ਤਾਂ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਹੈਗੀ।
ਅੱਛਾ ਜੀ।
ਜੋ ਇੱਥੇ ਦੇ ਕਮੇਟੀ ਮੈਂਬਰ ਨੇ, ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਹੈਗਾ।
ਹਾਂਜੀ। ਅੱਛਾ ਜੀ।
ਸਾਡੇ ਜਗਤਾਰ ਭਾਜੀ ਨੇ, ਉਹਨਾਂ ਨੇ ਸਾਨੂੰ ਵਧੀਆ ਡੀਲ ਕੀਤਾ।
ਅੱਛਾ ਜੀ।
ਲੇਕਿਨ ਲਾਸਟ ਦੇ ਵਿੱਚ ਕਿਰਾਇਆ ਵੀ ਬਿਲਕੁਲ ਜਾਇਜ਼ ਹੈ ਜੀ।
ਇਹਦਾ ਕਿਰਾਇਆ ਲੈਂਦੇ ਤੁਹਾਡੇ ਤੋਂ ਦੁਕਾਨ? ਕਿੰਨਾ ਕੁ ਹੈ ਜੀ?
ਨੀਅਰ ਅਬਾਊਟ 1800 ਰੁਪਏ ਦੁਕਾਨ ਦਾ ਹੈਗਾ।
ਡੇਲੀ ਦਾ?
ਹਾਂ, ਤੇ ਨਹੀਂ, 3 ਦਿਨਾਂ ਦਾ ਹੀ ਜੀ।
ਅੱਛਾ, 3 ਦਿਨਾਂ ਦਾ।
ਹਾਂਜੀ।
ਅੱਛਾ।
ਔਰ ਜੇ ਦੇਖਿਆ ਜਾਵੇ, ਇੰਨੇ ਕੁ ਦਾ ਤਾਂ ਬੰਦਾ 3 ਦਿਨਾਂ 'ਚ ਲੰਗਰ ਵੀ ਛਕ ਜਾਂਦਾ।
ਛਕ ਲੈਂਦਾ, ਹਾਂ ਹਾਂ।
ਔਰ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ, ਪਰ ਸਾਨੂੰ ਥੋੜੀ ਜਿਹੀ ਇੱਕ ਪ੍ਰੋਬਲਮ ਇਹ ਆ ਗਈ।
ਅੱਛਾ ਜੀ। ਹਾਂ, ਦੱਸੋ, ਤੁਸੀਂ ਦੇਖ ਰਹੇ ਆ, ਤੁਹਾਨੂੰ ਸੰਗਤ ਦੇਖ ਰਹੀ ਆ।
ਹਾਂ, ਕਿ ਉਰੇ ਬਿਲਕੁਲ ਦੇਖੋ ਮੇਰੀ ਬਾਂਹ ਭਿੱਜੀ ਪਈ ਹੈ।
ਉਹ ਹਾਂ ਜੀ, ਹਾਂ।
ਠੀਕ ਹੈ ਨਾ ਜੀ? ਉਰੇ ਕੋਈ ਲਾਈਟ ਦਾ ਸਾਡੇ ਕੋਲੇ ਪ੍ਰਬੰਧ ਨਹੀਂ। ਵੀ ਜੇ ਸਾਡੀ ਬੇਨਤੀ ਕੋਈ ਪ੍ਰਬੰਧਕ ਕਮੇਟੀ ਵਾਲਾ ਵੀਰ ਸੁਣ ਰਿਹਾ ਹੋਵੇ ਤਾਂ ਉਹਨਾਂ ਨੂੰ ਬੇਨਤੀ ਹੈ ਵੀ ਅਗਲੇ ਸਾਲ ਸਾਨੂੰ ਲਾਈਟ ਦਾ ਕਿਤੇ ਨਾ ਕਿਤੇ ਇੰਤਜ਼ਾਮ ਕਰਕੇ ਦੇਣ, ਬੇਸ਼ੱਕ ਦੀ ਥੋੜੇ ਥੋੜੇ ਪੈਸੇ ਸਾਡੇ ਤੋਂ ਹੋਰ ਲੈ ਲੈਣ ਜੀ।
ਅੱਛਾ ਜੀ। ਹਾਂ ਹਾਂ। ਠੀਕ ਹੈ ਜੀ ਬਾਈ, ਬੜੀ ਜਿਸ ਤਰ੍ਹਾਂ ਵੀ ਵੀਰ ਜੀ ਉਹਨਾਂ ਨੇ ਦੱਸਿਆ ਵੀ ਇੱਥੇ ਲਾਈਟ ਵਗੈਰਾ ਸਾਡਾ ਥੋੜਾ ਜਿਹਾ ਪ੍ਰੋਬਲਮ, ਬਾਕੀ ਸਾਨੂੰ ਜਗਤਾਰ ਜੀ ਵੱਲੋਂ ਕੋਈ ਨਹੀਂ ਹੈਗਾ।
ਧੰਨਵਾਦ ਜੀ, ਮਿਹਰਬਾਨੀ।
ਲਾਈਟ ਦਾ ਅਗਲੇ ਵਾਰ ਨੂੰ ਇੰਤਜ਼ਾਮ ਕਰ ਦਿਓ। ਜੇ ਅੱਜ ਪਹਿਲਾ ਦਿਨ ਆ, ਜੇ ਹੋ ਸਕਦਾ ਹੋਇਆ ਕੱਲ ਤੋਂ ਇਹਨਾਂ ਦਾ ਲਾਈਟ ਦਾ ਜਿਹੜਾ ਇੰਤਜ਼ਾਮ ਜ਼ਰੂਰ ਕੀਤਾ ਜਾਵੇ। ਆਪ ਜੀ ਦੀ ਬੜੀ ਮਿਹਰਬਾਨੀ ਹੋਏਗੀ। ਇਹਦੇ ਨਾਲ ਇੱਧਰ ਕੱਚੇ ਬਨੈਣਾਂ ਬੱਚਿਆਂ ਦੇ, ਹੋਰ ਬੈਗ ਬੂਗ ਦੇ, ਪਿੱਠੂ ਬੈਗ ਛੋਟੇ ਛੋਟੇ ਬੱਚਿਆਂ ਦੇ, ਪੱਖੀਆਂ ਆਹ ਦੇਖ ਸਕਦੇ ਹੋ ਵੀ ਰੰਗ ਬਰੰਗੀਆਂ ਪੱਖੀਆਂ।
ਤੇ ਬੀਬੀ ਜੀ ਹੁਣੇ ਇੱਧਰ ਲੱਗੀ ਆ ਦੁਕਾਨ ਤੇ, ਦੇਖ ਸਕਦੇ ਹੋ ਕਾਫੀ ਬਾਜ਼ਾਰ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਸਜੇ ਹੋਏ ਆ। ਤੇ ਸੰਤ ਰਾਮ ਸਿੰਗਲਾ ਦੀ ਨਿੱਘੀ ਯਾਦ 'ਚ 19ਵਾਂ ਮੈਡੀਕਲ ਮੁਫਤ ਕੈਂਪ ਇੱਥੇ ਲਾਇਆ ਜਾਣਾ ਹੈ 25, 26, 27 ਸਤੰਬਰ 2024। ਜਿਹੜਾ ਮੇਲਾ ਪਿੰਡ ਨਮਾਦਾ ਦਾ, ਇਹਦੇ ਵਿੱਚ ਇਹ ਲੱਗਣਾ ਹੈਗਾ। ਤੁਸੀਂ ਬੋਰਡ ਸਾਹਮਣੇ ਉੱਤੇ ਪੜ੍ਹ ਸਕਦੇ ਹੋ, ਸਾਹਮਣੇ ਦੇਖ ਸਕਦੇ ਹੋ ਗੁੱਗਾ ਮਾੜੀ। ਆਪਾਂ ਚੱਲਦੇ ਹਾਂ, ਉਧਰ ਨੂੰ ਚੱਲਾਂਗੇ। ਪਹਿਲਾਂ ਆਪਾਂ ਤੁਹਾਨੂੰ ਜਿਹੜੇ ਬਾਜ਼ਾਰ ਦੀ ਰੌਣਕਾਂ ਉਹ ਦਿਖਾ ਦਈਏ। ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਓਪੀ ਅਰੋੜਾ ਕਲੀਨਿਕ ਤੇ ਹਸਪਤਾਲ, ਪਤਾ ਪਿੰਡ ਬੰਮਣਾ ਅਤੇ ਲਲੌਸ਼ੀ। ਇਹ ਜਿਹੜੀਆਂ ਮੈਡੀਕਲ ਕਿਹੜਾ ਕੈਂਪ ਇੱਥੇ ਲੱਗਣਾ ਹੈਗਾ, ਦਵਾਈਆਂ ਜਿਹੜੀਆਂ ਮੁਫਤ ਇਹ ਦੇ ਰਹੇ ਨੇ। ਆਪਾਂ ਹੋਰ ਇੱਕ ਖਜਲੇ ਦੀ ਦੁਕਾਨ ਤੇ ਆ ਕੇ ਦੇਖਾਂਗੇ। ਇਹਨਾਂ ਕੋਲੇ ਕਾਫੀ ਜਿਹੜਾ ਅੰਦਰ ਸਿਟਿੰਗ ਦੀ ਕਪੈਸਿਟੀ ਵੀ ਹੈਗੀ ਹੈ ਬੈਠਣ ਵਾਲਿਆਂ ਦੀ, ਤੇ ਨਾਲ ਇਹ ਖਜਲਾ ਅੱਜ ਤਿਆਰ ਤਾਜ਼ਾ ਕੀਤਾ, ਇਹ ਤਾਜ਼ਾ ਤਿਆਰ ਕਰਿਆ। ਕੱਪੜਾ ਪਾ ਕੇ ਰੱਖੋ, ਕੋਈ ਬਿਮਾਰ ਹੋ ਜਾਏਗਾ, ਮਿੱਟੀ ਪਏਗੀ। ਇਹਨੂੰ ਕੱਪੜਾ ਪਾਓ ਪ੍ਰੋਪਰ, ਚੁੰਨੀ ਪਾਓ ਤੁਸੀਂ, ਠੀਕ ਆ ਜੀ? ਇਹ ਜ਼ਰੂਰੀ ਆ, ਆਪਾਂ ਲੋਕਾਂ ਨੂੰ ਬਿਮਾਰ ਨਹੀਂ ਕਰਨਾ ਜਿਹੜੇ ਮੇਲੇ ਤੇ ਆਏ ਆ। ਤੇ ਮੇਰੀ ਬੇਨਤੀ ਆ ਤੁਹਾਨੂੰ ਵੀ ਚੁੰਨੀ ਪਾਓ ਇੱਥੇ। ਇਸੇ ਤਰ੍ਹਾਂ ਇੱਥੇ ਪਾਰਕਿੰਗ ਕਾਫੀ ਹੈਗੀ ਆ, ਹਰੇਕ ਜਗ੍ਹਾ ਜਗ੍ਹਾ ਜਿਹੜੀ ਪਾਰਕਿੰਗ ਬਣੀ ਹੋਈ ਆ। ਤੇ ਨਾਲ ਤੁਸੀਂ ਦੇਖ ਸਕਦੇ ਹੋ ਹਰੇਕ ਥਾਂ ਤੇ ਖਾਣ ਪੀਣ ਵਾਲਾ, ਕੋਈ ਠੰਡੀ ਆਈਸਕ੍ਰੀਮ, ਉਹ ਤੁਸੀਂ ਦੇਖ ਸਕਦੇ ਹੋ ਜੀ। ਤੇ ਨਾਲ ਆ ਗਿਆਨੀ ਜੀ ਹੁਣੀ ਆ ਗਏ, ਐਨਕਾਂ ਲਾਈ ਬੈਠੇ ਆ, ਕੜੇ ਕੁੜੇ ਜਿਹੇ ਲਾਈ ਬੈਠੇ ਆ। ਤਕਰੀਬਨ ਕਾਫੀ ਇੱਥੇ ਕੜੇ ਕੁੜੇ ਇਹਨਾਂ ਕੋਲ ਮਿਲ ਜਾਂਦੇ ਆ ਤੇ ਕਿਰਪਾਨ ਵਾਸਤੇ ਉਹ ਵੀ ਤੁਸੀਂ ਇੱਥੇ ਲੈ ਸਕਦੇ ਹੋ। ਤੇਰੀ ਫੇਰ ਬਣਾ ਦਿੰਦੇ ਆ। ਹੋਰ ਦੱਸੋ, ਠੀਕ ਆ? ਖੁਸ਼ ਆ? ਚੱਲ ਖੁਸ਼ ਰਹਿ। ਇਸੇ ਤਰ੍ਹਾਂ ਇੱਧਰ ਵੀ ਹੱਲੋ ਤਾਲੀ ਕਿਸਾਨ ਸੋਡਾ ਬਾਰ, ਕਿਆ ਬਾਤ ਆ। ਇਹ ਅਲੱਗ-ਅਲੱਗ ਫਲੇਵਰ ਹੋਣੇ ਆ, ਠੀਕ ਆ। ਇੱਧਰ ਆ ਗਿਆ ਰਬੜੀ ਫਲੂਦਾ, ਰਬੜੀ ਫਲੂਦਾ। ਹਾਂ, ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਘਰਾਂ ਦੇ ਕੰਮ ਆਉਣ ਵਾਲੀ ਜਿਹੜੀ ਕਰੋਕਰੀ ਆ, ਮੈਲਾਮਾਈਨ ਤੇ ਜਿਹੜੀ ਅਨਬ੍ਰੇਕੇਬਲ ਹੁੰਦੀ ਆ, ਇਹਨਾਂ ਕੋਲ ਮੌਜੂਦ ਆ। ਅੱਗੇ ਜਿਹੜੀਆਂ ਆ ਬੱਸਾਂ ਦੇਖ ਰਹੇ ਹੋ, ਬੱਚਿਆਂ ਦੇ ਖਿਡੌਣੇ ਆ ਵੀ ਬੱਚਿਆਂ ਦੇ ਖਿਡੌਣੇ ਹੈਗੇ ਆ। ਕਾਫੀ ਇਹ ਅੱਜ ਤੱਕ ਜਿਹੜਾ ਮੇਲਾ ਇਸ ਚੀਜ਼ਾਂ ਦੇ ਨਾਲ ਲੱਗਿਆ ਹੋਇਆ ਆ। ਦੇਖੋ ਬੱਚਿਆਂ ਦੇ ਵਿੱਚ ਕੀ ਰਿੰਗਾਂ ਹੈਗੀਆਂ, ਲੇਡੀਜ਼ ਸਮਾਨ, ਲੇਡੀ ਬੰਗਾ, ਆਹ ਮੰਗਲ ਸੂਤਰ ਵਗੈਰਾ ਸਾਰਾ ਕੁਝ ਇਹਨਾਂ ਕੋਲੇ ਆ। ਪਰਸ ਲੇਡੀਜ਼ ਉਹ ਇਹਨਾਂ ਕੋਲ ਪਏ ਹੈਗੇ। ਇਸੇ ਤਰ੍ਹਾਂ ਇੱਧਰ ਐਨਕਾਂ ਲਾ ਕੇ ਬੈਠੇ ਆ ਬਾਈ ਹੁਣੀ। ਪਰਸ, ਜੈਂਟਸ ਪਰਸ, ਜੈਂਟ ਪਰਸ ਤਾਂ ਘੱਟ ਦੇਖਦੇ ਆ, ਲੇਡੀਜ਼ ਪਰਸ ਜ਼ਿਆਦਾ ਦੇਖਦੇ ਆ ਉਰੇ। ਤੇ ਇਸ ਤਰ੍ਹਾਂ ਆਹ ਦੇਖੋ T&P, ਕੋਈ ਵੀ ਟੂਲ ਲੈਣਾ ਹੋਵੇ ਤਾਂ ਤੁਸੀਂ ਉਹ ਅਵੇਲ ਕਰ ਸਕਦੇ ਹੋ, ਲੈ ਸਕਦੇ ਹੋ। ਆਹ ਵੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਪੇਚਕਸ ਆ ਤੇ ਅੱਛੀ ਕੰਪਨੀ ਦੇ ਇਹਨਾਂ ਰੱਖੇ ਹੋਏ ਹੁੰਦੇ ਆ। ਤੇ ਆਹ ਖੁਰਚਣੇ ਵਗੈਰਾ ਘਰਾਂ 'ਚ ਕੰਮ ਆਉਣ ਵਾਲੇ, ਛੋਟੀਆਂ ਛੋਟੀਆਂ ਆਹ ਢੋਲਕੀਆਂ ਤੇ ਆਹ ਲੱਕੜੀ ਦਾ ਸਮਾਨ ਆ ਗਿਆ, ਮਧਾਣੀਆਂ ਹੋ ਗਈਆਂ, ਥਾਪੀਆਂ ਹੋ ਗਈਆਂ, ਜਿਹੜੀਆਂ ਪੋਥੀਆਂ ਰੱਖਣ ਵਾਲੀਆਂ ਜਿਹੜੀਆਂ ਸਟੈਂਡ ਆ, ਇਹ ਇਹਨਾਂ ਕੋਲ ਅਵੇਲੇਬਲ ਹੈਗਾ। ਸਾਰੇ ਤਰ੍ਹਾਂ ਦੇ ਸ਼ੋਅ ਪੀਸ ਜਿਹੜੇ ਇਹਨਾਂ ਕੋਲ ਬਣੇ ਹੋਏ ਹੈਗੇ। ਇਸੇ ਤਰ੍ਹਾਂ ਕਾਫੀ ਇਹ ਜਿਹੜਾ ਮੇਲਾ ਉਹ ਸਜਿਆ ਹੋਇਆ ਹੈਗਾ। ਆ ਦੇਖਦੇ ਹਾਂ ਆਪਾਂ, ਅੱਗੇ ਚੱਲਦੇ ਹਾਂ ਤੇ ਦੁਕਾਨਾਂ ਕਾਫੀ ਲੱਗੀਆਂ। ਜਿਹੜਾ ਇਹ ਲਿਫਾਫਿਆਂ 'ਚ ਪ੍ਰਸ਼ਾਦ ਪਿਆ ਜੀ, ਇਹ ਅੰਦਰ ਜਿਹੜਾ ਚੜ੍ਹਦਾ ਹੈਗਾ।
ਹਾਂ ਬਾਬਾ ਜੀ, ਜਿਹੜੀ ਠੰਡੀ ਮਿੱਠੀ ਜਿਹੜੀ ਆ ਸਰਧਾਈ ਤੇ ਪਤੌੜ ਵੀ ਵੇਚ ਦੋਗੇ ਭੰਗ ਵਾਲੇ ਆ ਬਣ ਰਹੇ ਨੇ। ਜੇ ਕਿਸੇ ਵੀਰ ਭਾਈ ਨੇ ਸ਼ੌਕੀਨ ਹੋਵੇ, ਇੱਥੇ ਖਾ ਸਕਦਾ ਉਹ। ਇਹ ਹੈ ਫੁੱਲੇ ਕਰਾਰੇ, ਮੱਕੀ ਦੇ ਜਿਹੜੇ ਦਾਣੇ ਹੁੰਦੇ ਆ, ਉਹ ਵਾਲੇ ਦਾਣੇ ਆ। ਇਸ ਤਰ੍ਹਾਂ ਹੀ ਇੱਧਰ ਅੱਗੇ ਬੱਚਿਆਂ ਦੇ ਖੇਡਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤੇ ਕਾਫੀ ਦੂਰ ਦੂਰ ਤੱਕ ਦੇਖੋਗੇ ਜਿਹੜੀਆਂ ਕਾਰਾਂ ਗੱਡੀਆਂ ਖੜੀਆਂ ਨੇ ਤੇ ਪਾਰਕਿੰਗ ਜਿਹੜੀ ਆ ਇਹ ਬਣੀ ਹੋਈ ਆ। ਖਾਣ ਪੀਣ ਵਾਲਾ ਸਮਾਨ ਜਿਹੜੇ ਹੈਗੇ ਆ, ਨਮਕੀਨ ਵਗੈਰਾ ਇਹਨਾਂ ਕੋਲੇ ਜਿਹੜੇ ਉਹ ਰੱਖੇ ਹੋਏ ਹੈਗੇ ਆ। ਆਹ ਰੇਹੜੀਆਂ ਤੇ ਪੇਠਾ ਵੀ ਰੱਖਿਆ, ਨਮਕੀਨ ਵਗੈਰਾ ਸਾਰਾ। ਇਸ ਤਰ੍ਹਾਂ ਦੂਰ ਦੂਰ ਤੱਕ ਇਹ ਲੱਗੇ ਹੋਏ ਨੇ ਬਾਜ਼ਾਰ। ਤੁਸੀਂ ਇੱਥੋਂ ਹਰੇਕ ਚੀਜ਼ ਦੀ ਆ, ਬੱਚਿਆਂ ਦੇ ਫਿਰ ਖਿਡੌਣੇ ਆ ਗਏ, ਤੁਸੀਂ ਖਰੀਦ ਕਰ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਜਿਹੜੀਆਂ ਬੱਚਿਆਂ ਦੇ ਖਿਡੌਣੇ ਵਗੈਰਾ। ਕਿੱਥੋਂ ਆਏ ਬਾਈ ਜੀ? ਹਾਂਜੀ, ਭਾਦਸੋਂ। ਅੱਛਾ, ਚਲੋ ਬਹੁਤ ਵਧੀਆ। ਠੀਕ ਚੱਲ ਰਿਹਾ ਕੰਮ? 3 ਦਿਨ ਦਾ ਮੇਲਾ, ਇੱਥੇ ਰਹੋਗੇ? ਠੀਕ। ਇਸ ਤਰ੍ਹਾਂ ਹੀ ਬੱਚਿਆਂ ਦੇ ਖਿਡੌਣੇ ਆ, ਪ੍ਰਸ਼ਾਦ ਤੁਸੀਂ ਦੇਖ ਸਕਦੇ ਹੋ ਜਿਹੜਾ ਅੰਦਰ ਬਾਬਾ ਜੀ ਦੇ ਚੜ੍ਹਦਾ ਹੈਗਾ ਜੀ। ਤੇ ਇਹ ਪਾਰਕਿੰਗ ਕਾਫੀ ਵਿਸ਼ਾਲ, ਜਿਹਨਾਂ ਦੇ ਖਾਲੀ ਪਈ ਆ ਪਾਰਕਿੰਗ ਤੇ ਕੰਮ ਲੈ ਰਹੇ ਨੇ। ਇੱਥੇ ਇਹ ਵੀ ਜਿਹੜਾ ਪ੍ਰਸ਼ਾਦ ਲੱਡੂਆਂ ਦਾ ਚੜ੍ਹਦਾ, ਇਹਦੇ 'ਚ ਖਿੱਲਾਂ ਦਾ ਪ੍ਰਸ਼ਾਦ ਹੁੰਦਾ। ਅੱਛਾ, ਇਹ ਜਿਹੜਾ ਅੰਦਰ ਗੁੱਗਾ ਮਾੜੀ ਚੜ੍ਹਦਾ। ਠੀਕ, ਬੜੀ ਮਿਹਰਬਾਨੀ। ਇਸੇ ਤਰ੍ਹਾਂ ਜਿਹੜਾ ਸੜਕ ਦੇ ਇੱਧਰ ਉੱਧਰ ਦੂਜੇ ਪਾਸੇ ਵੀ ਇਹ ਤੁਸੀਂ ਦੇਖ ਸਕਦੇ ਹੋ ਕਾਫੀ ਆਹ ਕੋਈ ਠੰਡੇ ਵਾਲਾ, ਕੋਈ ਫਾਸਟ ਫੂਡ ਵਾਲਾ ਤੇ ਕੋਈ ਖਿਡੌਣੇ ਵਾਲਾ ਤੇ ਕੋਈ ਲੇਡੀਜ਼ ਸਮਾਨ ਵਾਲਾ। ਇੱਥੇ ਜਿਹੜਾ ਖਰੀਦੋ ਫਰੋਖਤ ਜਿਹੜੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਜਿਹੜੀ ਸੰਗਤ ਆਈ ਹੈ ਦੂਰ ਦੂਰੋਂ, ਇਹ ਸਾਰਾ ਲੇਡੀਜ਼ ਦਾ ਸਮਾਨ ਆ। ਕੋਈ ਆਹ ਦੇਖੋ ਤੁਸੀਂ ਚੂੜੇ ਪਏ ਆ ਤੇ ਬਿੰਦੀਆਂ ਬੁੰਦੀਆਂ ਹੋਰ ਲੱਲਾ ਬੱਬਾ ਇਹੋ ਜਿਹਾ ਹੈਗਾ, ਲਿਪਸਟਿਕਾਂ ਵਗੈਰਾ ਜੋ ਲੇਡੀਜ਼ ਦਾ ਵਰਤੋਂ ਹੋਣ ਵਾਲਾ ਡੇਲੀ ਯੂਜ਼ 'ਚ, ਉਹ ਇੱਥੇ ਜਿਹੜਾ ਸਮਾਨ ਉਹ ਪਿਆ ਹੈਗਾ ਜੀ। ਭਾਈ ਨੇ ਹਜੇ ਦੁਕਾਨ ਲਾਈ ਨਹੀਂ, ਲਾਓ ਭਾਈ। ਤੇ ਇੱਧਰ ਇਹ ਠੰਡੇ ਵਾਲੇ ਆ ਤੇ ਨਾਲ ਹੀ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ
10 ਰੁਪਏ ਗਲਾਸ, 10 ਰੁਪਏ, 10 ਰੁਪਏ।
ਗੰਨੇ ਦਾ ਰਸ ਕੱਢਿਆ ਜਾ ਰਿਹਾ ਹੈਗਾ, ਤਾਜ਼ਾ ਕੱਢ ਕੇ ਜਿਹੜਾ ਇਹ ਗੰਨੇ ਦਾ ਰਸ ਪਿਆਇਆ ਜਾ ਰਿਹਾ। ਉਹ ਆਪਾਂ ਅੰਦਰ ਗੁੱਗਾ ਮਾੜੀ ਵਿੱਚ ਚੱਲਾਂਗੇ। ਪੁਲਿਸ ਮੁਲਾਜ਼ਮ ਵੀ ਜਿਹੜੇ ਆਪਣੀ ਡਿਊਟੀ ਤੇ ਬੈਠੇ ਨੇ, ਡਿਊਟੀ ਹੋ ਰਹੀ ਹੈ। ਤੇ ਨਾਲ ਹੀ ਇੱਧਰ ਆਹ ਜਲੇਬੀਆਂ ਦੀ ਦੁਕਾਨ, ਨਾਲ ਹੀ ਪਕੌੜੇ ਤੁਸੀਂ ਖਾ ਪੀ ਸਕਦੇ ਹੋ ਤੇ ਬਰਫੀ। ਇਹਨੂੰ ਢੱਕ ਕੇ ਰੱਖ ਯਾਰ, ਹੈਂ, ਜਾਲੀ ਪਾ ਇਹਨਾਂ ਤੇ। ਮੱਖੀਆਂ ਨੇ, ਤੁਸੀਂ ਐ ਨਾ ਨਾ ਖਵਾਓ ਲੋਕਾਂ ਨੂੰ, ਇੱਥੇ ਜਾਲੀ ਜੂਲੀ ਪਾ ਕੇ ਰੱਖੋ, ਠੀਕ ਆ? ਕੱਪੜਾ ਹੈ ਨਹੀਂ ਜਾਲੀ ਵਾਲਾ ਜੀ? ਉਹ ਜੇ ਜਾਓ ਦੇਖੋ ਪਾਇਆ ਹੋਇਆ ਉਹਨਾਂ ਦਾ, ਉਹ ਪਾ ਕੇ ਰੱਖੋ, ਹੈ ਜੀ। ਇਸ ਤਰ੍ਹਾਂ ਵੀ ਖਜਲੇ ਉੱਪਰ ਤਾਂ ਇਹਨਾਂ ਨੇ ਢਕਿਆ। ਬਾਈ, ਢੱਕ ਕੇ ਰੱਖੋ ਇਹਨਾਂ ਨੂੰ ਥੋੜਾ ਜਿਹਾ, ਹੈ, ਜਾਲੀ ਪਾ ਦਿਓ। ਜਿੰਨਾ ਤੁਹਾਡਾ ਢਕਿਆ ਹੋਊ, ਓਨਾ ਲੋਕ ਪਸੰਦ ਕਰਨਗੇ, ਸੰਗਤ ਪਸੰਦ ਕਰੇਗੀ, ਤਾਂ ਜੋ ਅਗਲੇ ਨੂੰ ਨੁਕਸਾਨ ਨਾ ਹੋਵੇ। ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲੇ ਖਜਲੇ ਵਗੈਰਾ, ਪ੍ਰਸ਼ਾਦ ਵਗੈਰਾ ਉਹ ਰੱਖਿਆ ਹੋਇਆ ਹੈਗਾ। ਤੇ ਇਹਦੇ ਨਾਲ ਹੀ ਇਹ ਜਲੇਬੀਆਂ ਵੀ ਕੱਢ ਰਹੇ ਨੇ ਜੀ। ਤੇ ਇਹ ਅਗਲੀ ਦੁਕਾਨ ਆ, ਇਹ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਪਕੌੜਿਆਂ ਦੀ। ਆਹ ਜਿਹੜੀ ਬਰਫੀ ਬੁਰਫੀ ਨੂੰ ਢੱਕ ਕੇ ਰੱਖ, ਇਹਦੇ ਨਾਲ ਢੱਕ ਕੇ ਰੱਖੋ ਜੀ, ਮੱਖੀਆਂ ਨਾ ਬਜ਼ੁਰਗੋ ਬੈਠਣ।
ਇਹ ਢੱਕ ਕੇ ਫਿਰ ਦੀਣੀ ਨਹੀਂ ਜੀ।
ਚੁੰਨੀ ਪਾਓ, ਚੁੰਨੀ ਆਉਂਦੀ ਹੈ ਇਹਦੀ, ਦੇਖੋ।
ਆ ਚੁੰਨੀ ਨੇ।
ਇਸ ਤਰ੍ਹਾਂ ਇੱਧਰ ਵੀ ਜਿਹੜੇ ਆ ਖਜਲੇ ਤੇ ਨਹੀਂ ਹੈਗੇ, ਇਹਨਾਂ ਕੋਲ ਘਿਓ ਆ, ਮਠਿਆਈ ਆ ਤੇ ਬਾਲੂਸ਼ਾਹੀ ਵਗੈਰਾ, ਜਲੇਬੀਆਂ। ਬਾਈ ਜੀ, ਇਹਨਾਂ ਨੂੰ ਢਕੋ ਹੈ ਚੁੰਨੀ ਪਾ ਕੇ।
ਨਹੀਂ, ਮੱਖੀਆਂ ਬੈਠਣਗੀਆਂ, ਪਬਲਿਕ ਬਿਮਾਰ ਹੋ ਜਾਂਦੀ ਹੈ, ਠੀਕ ਆ। ਇਸੇ ਤਰ੍ਹਾਂ ਇੱਧਰ ਪਕੌੜੇ ਵਗੈਰਾ ਹੈਗਾ। ਚੱਕੋ ਪਲੀਜ਼, ਬੇਨਤੀ ਹੈ ਤੁਹਾਨੂੰ, ਆਪਾਂ ਕਿਸੇ ਨਾਲ ਬਿਮਾਰ ਨਾ ਕਿਸੇ ਨੂੰ ਕਰੀਏ, ਠੀਕ ਆ ਜੀ। ਇਹ ਤੁਸੀਂ ਢੱਕ ਕੇ ਰੱਖੋ ਇਹਨਾਂ ਨੂੰ। ਇਸੇ ਤਰ੍ਹਾਂ ਇੱਧਰ ਵੀ ਜਿਹੜੇ ਪਕੌੜੇ ਵਗੈਰਾ ਨਿਕਲ ਰਹੇ ਆ, ਪਨੀਰ ਦੇ, ਕੋਈ ਗੋਭੀ ਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਖਜਲੇ, ਤੇ ਇਹਨਾਂ ਦੇ ਉੱਤੇ ਜਾਲੀ ਪਾਓ ਭਾਈ ਸਾਹਿਬ ਜੀ, ਖਜਲੇ ਦੇ ਉੱਤੇ ਜਾਲੀ ਪਾਓ, ਕੱਪੜਾ ਪਾਓ, ਮੱਖੀਆਂ ਬੈਠਦੀਆਂ ਨੇ, ਮੱਖੀ ਬੈਠਦੀ ਆ ਉੱਪਰ, ਜਾਲੀ ਪਾਓ। ਹੈਂ, ਹਾਂ ਹਾਂ। ਇਸੇ ਤਰ੍ਹਾਂ ਇਹਨਾਂ ਨੂੰ ਮੈਂ ਜਿਹੜੇ ਨੰਗੇ ਆ ਉਹਨਾਂ ਨੂੰ ਸਲਾਹ ਵੀ ਦੇ ਰਿਹਾ ਵੀ ਜਾਲੀ ਪਾਓ ਆਪਦੇ। ਇੱਧਰ ਵੀ ਜਿਹੜੀ ਖਜਲੇ ਦੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਤੇ ਇਹ ਵੀ ਹੈ ਖਜਲਾ ਹੀ ਹੈ ਇੱਧਰ ਸਾਰੇ ਜਿਹੜੇ ਦੂਰ ਤੱਕ ਦੇਖ ਸਕਦੇ ਹੋ ਖਜਲੇ ਦੀਆਂ ਦੁਕਾਨਾਂ ਨੇ। ਇਸੇ ਤਰ੍ਹਾਂ ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਆਹ ਖਜਲਾ ਘਿਓ ਬਿਲਕੁਲ ਨੰਗੇ ਪਏ ਆ, ਕੋਈ ਪਰਵਾਹ ਨਹੀਂ ਇਹਨਾਂ ਨੂੰ। ਇਸੇ ਤਰ੍ਹਾਂ ਇੱਧਰ ਵੀ ਜਿਹੜੇ ਆ ਖਜਲੇ ਵਗੈਰਾ, ਇਸੇ ਤਰ੍ਹਾਂ ਇੱਧਰ ਜਿਹੜਾ ਖਜਲਾ ਵਗੈਰਾ ਕਾਫੀ ਹੱਦ ਤੱਕ, ਤੇ ਇੱਧਰ ਵੀ ਦੂਰ ਦੂਰ ਤੱਕ ਜਿਹੜੇ ਬੈਗਾਂ ਦੀਆਂ ਜਿਹੜੀਆਂ ਸੇਲਾਂ ਉਹ ਚੱਲ ਰਹੀਆਂ ਨੇ। ਸਾਰੇ ਬੱਚਿਆਂ ਦੇ ਖਿਡੌਣੇ ਆ। ਆਓ ਫਿਰ ਚੱਲਦੇ ਆ ਅੱਗੇ। कहाँ से आए हो आप? कानपुर से। अच्छा, इसके लिए जाली वगैरह कोई नहीं, कपड़ा वगैरह? डालो इसको, तुरंत डालो, तुरंत। बीमार हो जाएंगे लोग, बीमार हो जाएंगे। हाँ, डालो इसके ऊपर। ਇਹ ਦੇਖ ਸਕਦੇ ਹੋ ਅੱਗੇ ਵੀ ਖਜਲੇ ਵਾਲੇ ਆ। ਇਸੇ ਤਰ੍ਹਾਂ ਜਿਹੜਾ ਇੱਧਰ ਬਾਜ਼ਾਰ ਕਾਫੀ ਹੱਦ ਤੱਕ ਸਜਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਮੇਲਾ ਜਿਹੜਾ ਛਪਾਰ ਦੇ ਮੇਲੇ ਨਾਲੋਂ ਘੱਟ ਨਹੀਂ ਹੈ। ਉਸੇ ਤਰ੍ਹਾਂ ਇਹ 3-4 ਦਿਨ ਚੱਲਣਾ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਬੈਗ, ਪਿੱਠੂ ਬੈਗ, ਲੇਡੀਜ਼ ਪਰਸ, ਹੋਰ ਕਾਫੀ ਇੱਧਰ ਜਿਹੜੇ ਸ਼ਾਮਿਆਨੇ ਲੱਗੇ ਹੋਏ ਆ। ਪਰਲੇ ਪਾਸੇ ਬਾਜ਼ਾਰ ਆ, ਆਪਾਂ ਤੁਹਾਨੂੰ ਉੱਧਰ ਵੀ ਦਿਖਾਵਾਂਗੇ। ਇੱਧਰ ਸਾਰਾ ਇਹ ਲੇਡੀਜ਼ ਸਮਾਨ, ਹੋਰ ਵੀ ਬੱਚਿਆਂ ਦੇ ਸਮਾਨ ਉਹ ਇੱਥੇ ਅਵੇਲੇਬਲ ਹੈਗੇ ਆ। ਆਹ ਦੇਖੋ ਆਰਟੀਫਿਸ਼ੀਅਲ ਜਿਊਲਰੀ ਇਹਨਾਂ ਕੋਲ, ਲੇਡੀਜ਼ ਪਰਸ। ਤੇ ਇੱਧਰ ਜਿਹੜੀ ਸੇਲ ਵੀ ਲੱਗੀ ਹੋਈ ਆ, 20 ਰੁਪਏ ਸੇਲ, 30 ਰੁਪਏ ਸੇਲ ਆ। ਦੇਖ ਸਕਦੇ ਹੋ ਸੇਲਾਂ ਦੇ ਵਿੱਚ ਜਿਹੜਾ ਸਮਾਨ ਉਹ ਮਿਲ ਰਿਹਾ। ਸਾਰਾ ਜਿਹੜਾ ਸੇਲਾਂ ਦਾ ਸਮਾਨ ਹੈਗਾ, ਕਾਫੀ ਇੱਥੇ ਸੇਲ ਆ। ਨਾਲ ਹੀ ਆ ਸਟੀਲ ਦੇ ਬਰਤਨ ਵਗੈਰਾ ਤੁਸੀਂ ਵੇਖ ਸਕਦੇ ਹੋ ਲੱਗੇ ਹੋਏ ਆ। ਤੇ ਨਾਲ ਹੀ ਆਹ ਹੋਰ ਜਿਹੜੇ ਲੇਡੀਜ਼ ਸਮਾਨ ਆ, ਪਰਸ ਜਿਹੜੇ ਤੁਸੀਂ ਦੇਖ ਸਕਦੇ ਹੋ, ਕਾਫੀ ਅੱਛੀ ਅੱਛੀ ਕੁਆਲਿਟੀ ਦੇ ਜਿਹੜੇ ਉਹ ਲੱਗੇ ਹੋਏ ਨੇ। ਤੇ ਇਹ ਜਿਹੜਾ ਆਰਟੀਫਿਸ਼ੀਅਲ ਸਮਾਨ ਵੀ ਇੱਥੇ ਇਹਨਾਂ ਕੋਲ ਅਵੇਲੇਬਲ ਹੈਗਾ। ਨਾਲ ਹੀ ਇਹਦੇ ਬੱਚਿਆਂ ਦੇ ਖਿਡੌਣੇ ਆ ਗਏ ਆ। ਤੇ ਬੱਚਿਆਂ ਦੇ ਖਿਡੌਣੇ ਵਗੈਰਾ ਤੁਸੀਂ ਦੇਖ ਸਕਦੇ ਹੋ। ਕਾਫੀ ਹੱਦ ਤੱਕ ਇੱਥੇ ਜਿਹੜੀਆਂ ਖਿਡੌਣੇ, ਦੂਰ ਦੂਰ ਤੱਕ ਨਜ਼ਰ ਮਾਰੋਗੇ ਤਾਂ ਖਿਡੌਣਿਆਂ ਵਗੈਰਾ ਦੀ ਦੁਕਾਨਾਂ ਤੁਹਾਨੂੰ ਨਜ਼ਰ ਆਉਣਗੀਆਂ। ਤੇ ਇੱਧਰ ਵੀ ਜਿਹੜੀ ਹੈ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, 20 ਰੁਪਏ ਸੇਲ, 20 ਰੁਪਏ ਸੇਲ, ਸਾਰੇ ਪਾਸੇ 30 ਰੁਪਏ ਸੇਲ ਇਹ ਚੱਲ ਰਹੀ ਆ। ਤੇ ਆਓ ਆਪਾਂ ਇਹ ਤੁਹਾਨੂੰ ਮੇਲਾ ਬਾਅਦ ਚ ਦਿਖਾਉਂਦੇ ਹਾਂ ਤੇ ਆਪਾਂ ਪਹਿਲਾਂ ਬਾਬਾ ਜੀ ਦੇ ਇੱਧਰ ਗੁੱਗਾ ਮਾੜੀ ਦੇ ਵੱਲ ਚੱਲ ਕੇ ਆਈਏ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਇੱਧਰਲੀ ਜਿਹੜੇ ਬੈਗ ਵਗੈਰਾ ਜਿਹੜੇ ਲੱਗੇ ਹੋਏ ਆ, ਪਰਸ ਵਗੈਰਾ ਲੇਡੀਜ਼ ਲੱਗੇ ਆ, ਖਿਡੌਣੇ ਬੱਚਿਆਂ ਦੇ ਉਹ ਲੱਗੇ ਹੋਏ ਨੇ। ਤੇ ਖਜਲੇ ਦੀ ਦੁਕਾਨਾਂ ਇਸ ਵਾਰ ਬਹੁਤ ਲੱਗੇ ਹੋਏ ਆ। ਤੇ ਫਿਰ ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਇੱਥੇ ਦੇ ਚੰਡੋਲ ਵਗੈਰਾ ਉਹ ਦਿਖਾਵਾਂਗੇ। ਤੇ ਸਾਰਾ ਮੇਲਾ ਤੁਹਾਨੂੰ ਇਹ ਜਿਹੜਾ ਕਾਫੀ ਵੱਡਾ ਮੇਲਾ ਦੋ ਤਿੰਨ ਭਾਗਾਂ ਦੇ ਵਿੱਚ ਇਹ ਤੁਹਾਨੂੰ ਦਿਖਾਵਾਂਗੇ। ਇਹ ਸਾਹਮਣੇ ਜਿਹੜੀ ਆ ਸਵੀਟ ਸ਼ਾਪ ਬਣੀ ਹੋਈ ਆ।
ਇਹ ਦੇਖ ਸਕਦੇ ਹੋ ਪਕੌੜੇ ਹੋ ਗਏ ਇਹਨਾਂ ਕੋਲ, ਸੂਜੀ ਦੀ ਬਰਫੀ ਹੋ ਗਈ। ਭਾਈ ਸਾਹਿਬ, ਇਹਨਾਂ ਤੇ ਜਾਲੀ ਪਾਓ, ਪਾਓ, ਜਾਲੀ ਪਾਓ ਤਾਂ ਜੋ ਪਬਲਿਕ ਬਿਮਾਰ ਨਾ ਹੋਵੇ ਖਾ ਕੇ, ਠੀਕ ਆ?
ਬਾਬਾ ਜੀ।
ਆਹ ਪਕੌੜੇ ਵੀ ਢੱਕ ਕੇ ਰੱਖੋ
ਬਾਬਾ ਜੀ।
ਇਹ ਜਿਹੜੀਆਂ ਪ੍ਰਸਾਦ ਦੀਆਂ ਦੁਕਾਨਾਂ ਤੇ ਤੇਲ ਚੜ੍ਹਦਾ ਤੇ ਜਿਹੜੇ ਆ ਲੱਡੂ ਚੜ੍ਹਦੇ ਆ। ਹੋਰ ਠੀਕ ਹੋ? ਚੱਲ ਰਿਹਾ ਵਧੀਆ? ਤੇ ਇਸੇ ਤਰ੍ਹਾਂ ਆਪਾਂ ਅੰਦਰ ਚੱਲਾਂਗੇ ਬਾਬਾ ਜੀ ਦੇ ਸਥਾਨ ਤੇ। ਇਹ ਲੱਡੂ ਪਏ ਆ, ਇਹ ਦੇਖ ਸਕਦੇ ਹੋ, ਇਹ ਨਾਲ ਹੀ ਆ ਫੇਰ ਪਕੌੜਿਆਂ ਦੀ ਦੁਕਾਨ ਜਿਹੜੀ ਆ ਗਈ ਆ। ਸਾਹਮਣੇ ਵੀ ਦੇਖ ਸਕਦੇ ਹੋ ਠਾਕੁਰ ਖਜਲਾ ਭੰਡਾਰ ਹੈ, ਇੱਧਰ ਵੀ ਖਜਲਾ ਦੀਆਂ ਜਿਹੜੀਆਂ ਦੁਕਾਨਾਂ ਨੇ। ਤੇ ਇਸੇ ਤਰ੍ਹਾਂ ਇੱਧਰ ਵੀ ਜਿਹੜੀਆਂ ਚੱਦਰਾਂ ਬਾਬਾ ਜੀ ਦੇ ਅੰਦਰ ਜਿਹੜੀਆਂ ਚੜ੍ਹਦੀਆਂ ਨੇ, ਤੇ ਉਹ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਦੇ ਜਿਹੜੇ ਢੇਰ ਲੱਗੇ ਹੋਏ ਆ। ਚਲੋ ਚੱਲਦੇ ਹਾਂ ਆਪਾਂ ਬਾਬੇ ਦੇ ਦਰਬਾਰ ਤੇ। ਗੁੱਗਾ ਜੀ ਦੇ ਇਸ ਪਵਿੱਤਰ ਸਥਾਨ ਤੇ ਆਪਾਂ ਪਹੁੰਚ ਚੁੱਕੇ ਹਾਂ। ਆਓ ਆਪਾਂ ਅੰਦਰ ਚੱਲਦੇ ਹਾਂ। ਪਿੰਡ ਨਮਾਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਆਪਾਂ ਜਿਹੜਾ ਉਹ ਇੱਥੇ ਪਹੁੰਚ ਚੁੱਕੇ ਹਾਂ। ਆਓ ਆਪਾਂ ਅੰਦਰ ਚੱਲੀਏ ਤੇ ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਦਰਸ਼ਨ ਕਰੋ ਗੁੱਗਾ ਮੈੜੀ, ਪਿੰਡ ਨਮਾਦਾ, ਜ਼ਿਲ੍ਹਾ ਪਟਿਆਲਾ। ਆਪਾਂ ਪਹੁੰਚ ਚੁੱਕੇ ਹਾਂ, ਦਰਸ਼ਨ ਕਰੋ ਜੀ। ਕਾਫੀ ਵੱਡੀ ਜਿਹੜੀ ਇਹ ਗੁੱਗਾ ਮਾੜੀ ਆ ਤੇ ਇੱਧਰ ਢੋਲ ਢਮੱਕਾ ਬਹੁਤ ਵੱਜ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਆਪਾਂ ਮੇਨ ਦੁਆਰ ਇੱਥੋਂ ਲੰਘ ਕੇ ਆਏ ਆ ਜੀ। ਤੇ ਜਿਹੜੇ ਅੰਦਰ ਜਿਹੜਾ ਮੱਥਾ ਟੇਕ ਹੋ ਰਿਹਾ, ਚਾਦਰਾਂ ਚੜ੍ਹ ਹੋ ਰਹੀਆਂ ਨੇ, ਉਹ ਆਪਾਂ ਤੁਹਾਨੂੰ ਸਕਰੀਨ ਤੇ ਦਿਖਾਦੇ ਹਾਂ। ਇਹ ਅੰਦਰ ਜਿਹੜੀ ਸਕਰੀਨ ਤੇ ਦੇਖ ਰਹੇ ਹੋ, ਜਿਹੜੀ ਅੰਦਰ ਚੱਲ ਰਿਹਾ ਬਾਬਾ ਜੀ ਦੇ, ਉਹ ਇੱਥੇ ਸਕਰੀਨ ਤੇ ਲਾਈਵ ਦਿਖਾਇਆ ਜਾ ਰਿਹਾ। ਇਹ ਹੈ ਪਵਿੱਤਰ ਸਰੋਵਰ ਸਾਹਿਬ ਗੁੱਗਾ ਮੈੜੀ ਨਮਾਦਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਇਹ ਗੁੱਗਾ ਮਾੜੀ ਹੈਗੀ ਹੈ ਜੀ। ਲੋਕੀ ਦੂਰੋਂ ਦੁਰਾਡਿਓਂ ਇੱਥੇ ਚੱਲ ਕੇ ਮੱਥਾ ਟੇਕਣ ਲਈ ਆਉਂਦੇ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਾਫੀ ਵਿਸ਼ਾਲ ਜਿਹੜੀ ਗੁੱਗਾ ਮਾੜੀ ਆ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਗੁੱਗਾ ਮਾੜੀ ਤੇ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਅੰਦਰ ਜਾ ਕੇ ਦਿਖਾਉਣ ਦੀ। ਕਾਫੀ ਢੋਲ ਵੱਜ ਰਹੇ ਆ। ਸੰਗਤ ਕਾਫੀ ਇੱਥੇ ਜੁਟੀ ਪਈ ਆ ਜੀ। ਕਾਫੀ ਦੂਰੋਂ ਦੂਰੋਂ ਜਿਹੜੇ ਲੋਕ ਚੌਂਕੀ ਭਰਨ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਰਸ਼ ਹੋਇਆ ਵਾ। ਸੰਗਤ ਦਾ ਜਿਹੜਾ ਹੜ੍ਹ ਆਇਆ ਹੋਇਆ, ਸੰਗਤ ਜਿਹੜੀ ਬਾਹਰੋਂ ਆ ਵੀ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਆ ਦੇਖੋ, ਰਾਤ ਨੂੰ ਲਾਈਟਨਿੰਗ ਦਾ ਬੜਾ ਵਧੀਆ ਪ੍ਰਬੰਧ ਆ ਜੀ। ਬਹੁਤ ਸੋਹਣਾ ਜਦੋਂ ਲਾਈਟਾਂ ਚੱਲਣਗੀਆਂ। ਤੋ ਸ਼ਾਮ ਦਾ ਵੀ ਤੁਹਾਨੂੰ ਇਹਦਾ ਦ੍ਰਿਸ਼ ਆਪਾਂ ਇੱਕ ਅੱਧੇ ਦਿਨ ਚ ਦਿਖਾ ਦੇਵਾਂਗੇ। ਅੱਜ ਪਹਿਲਾ ਦਿਨ ਹੈ। ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ। ਗੁੱਗਾ ਮਾੜੀ, ਨਮਾਦਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ। ਇਹ ਹੈ ਸਾਹਮਣੇ ਗੁੱਗਾ ਮਾੜੀ ਜੀ।
ਇਹ ਅਸਥਾਨ ਦੇਖ ਰਹੇ ਹੋ, ਇਹ ਵੀ ਗੁੱਗਾ ਮਾੜੀ ਹੈ ਜੀ, ਪਿੰਡ ਨਮਾਦਾ ਦੇ ਵਿੱਚ। ਕਾਫੀ ਵੱਡੀ ਵਧੀਆ ਹੈ, ਵੱਡੇ ਹਾਲ ਬਣੇ ਹੋਏ ਆ। ਮੀਂਹ ਕਣੀ ਤੋਂ ਵੀ ਇੱਥੇ ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਕਾਫੀ ਦੂਰ ਦੁਰਾਡੇ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ ਜੀ। ਢੋਲ ਜਗ੍ਹਾ ਜਗ੍ਹਾ ਜਿਹੜੇ ਢੋਲ ਬੈਂਡ ਬਾਜੇ ਵੱਜ ਰਹੇ ਆ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਵੱਡਾ ਇਹ ਮੇਲਾ, 3 ਦਿਨ ਚੱਲਣਾ, 25, 26, 27। ਜਿਹੜਾ ਵੀ ਕੋਈ ਆ ਸਕਦਾ ਉਹ ਇੱਥੇ ਮੇਲਾ ਆ ਕੇ ਦੇਖੇ ਤੇ ਗੁਰੂ ਘਰ ਦੀਆਂ ਜਿਹੜੀਆਂ ਉਹ ਪ੍ਰਾਪਤ ਕਰੇ। ਆਓ ਇਹਦੇ ਨਾਲ ਅੱਗੇ ਆਪਾਂ ਬਾਹਰ ਚੱਲਦੇ ਹਾਂ। ਇਸ ਦੇ ਨਾਲ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਕਰਵਾ ਕੇ ਬਾਹਰ ਆ ਗਏ ਆ। ਇਹ ਜਿਹੜਾ ਮੇਨ ਗੇਟ ਦੁਆਰ ਸੀਗਾ, ਤੇ ਦੇਖ ਸਕਦੇ ਮੱਥਾ ਟੇਕਣ ਦਾ ਹੀ ਰਸਤਾ ਇੱਧਰ ਦੀ ਲਿਖਿਆ ਹੋਇਆ, ਸੱਜੇ ਮੁੜਨਾ। ਉਸ ਤੋਂ ਬਾਅਦ ਪੁਲਿਸ ਭਰਾ ਵੀ ਬੈਠੇ ਨੇ, ਆਪਣੀ ਡਿਊਟੀ ਕਰ ਰਹੇ ਆ ਬੜੇ ਵਧੀਆ। ਆਪਾਂ ਬਾਹਰ ਆ ਚੁੱਕੇ ਹਾਂ। ਸਾਹਮਣੇ ਸਾਰੇ ਪਾਸੇ ਜਿੱਧਰ ਤੁਸੀਂ ਝਾਤੀ ਮਾਰੋਗੇ, ਦੁਕਾਨਾਂ ਹੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ, ਪ੍ਰਸ਼ਾਦ ਦੀਆਂ ਦੁਕਾਨਾਂ। ਇਹ ਪ੍ਰਸ਼ਾਦ ਜਿਹੜਾ ਇੱਥੇ ਅੰਦਰ ਚੜ੍ਹਦਾ ਹੈਗਾ ਤੇ ਜਿਹੜਾ ਰੁਮਾਲੇ ਜਿਹੜੇ ਆ ਚੜ੍ਹਦੇ ਆ, ਚਾਦਰਾਂ ਜਿਨ੍ਹਾਂ ਨੂੰ ਕਹਿੰਦੇ ਆ। ਤੇ ਇਹਦੇ ਨਾਲ ਹੀ ਇਹ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਆ। ਇਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਦੁਕਾਨਾਂ ਤੇ ਜਿਹੜਾ ਇਹਨਾਂ ਨੇ ਉੱਤੇ ਢਕਿਆ ਨਹੀਂ ਹੋਇਆ, ਤੇ ਮੈਂ ਤਾਂ ਤਕਰੀਬਨ ਹਰੇਕ ਨੂੰ ਕਹਿ ਕੇ ਆਇਆ ਵੀ ਤੁਸੀਂ ਢੱਕ ਕੇ ਰੱਖੋ। ਇੱਧਰ ਵੀ ਦੇਖ ਸਕਦੇ ਹੋ, ਖਜਲਾ ਹੀ ਖਜਲਾ, ਜਿੱਧਰ ਦੇਖੋਗੇ ਖਜਲਾ ਹੀ ਖਜਲਾ ਤੁਹਾਨੂੰ ਜਿਹੜਾ ਮਿਲੂਗਾ। ਇਹ ਹੈ ਪਕੌੜਿਆਂ ਦੀ ਦੁਕਾਨ, ਪਨੀਰ ਦੀ ਦੁਕਾਨ, ਹਾਂਜੀ, ਪਨੀਰ ਪਕੌੜਾ, ਇਸ ਤਰ੍ਹਾਂ ਸਾਰੀ ਤਰ੍ਹਾਂ ਦੀ ਜਿਹੜੀ ਮਠਿਆਈ ਇਹਨਾਂ ਕੋਲ ਅਵੇਲੇਬਲ ਹੈਗੀ ਆ। ਤੇ ਇਹ ਬਿਲਕੁਲ ਜਿਹੜੀ ਆ ਗੁੱਗਾ ਮਾੜੀ ਦੇ ਬਾਹਰ ਜਿਹੜੀ ਦੁਕਾਨ ਇਹ ਸਜੀ ਹੋਈ ਆ, ਬਹੁਤ ਸੋਹਣੇ, ਅੱਛੇ, ਬਹੁਤ ਵਧੀਆ ਲੱਗੀ ਮੈਨੂੰ। ਆ ਬੈਠੇ ਨੇ ਇੱਧਰ ਜਿਹੜੇ ਬੱਚੇ ਇਹਨਾਂ ਦੇ ਇੱਥੇ ਕੰਮ ਕਰਦੇ ਆ। ਤੁਸੀਂ ਦੇਖ ਸਕਦੇ ਪਿੱਛੇ ਵੀ ਜਿਹੜੀਆਂ ਉਹ ਜਲੇਬੀਆਂ ਪਿੱਛੇ ਨਿਕਲ ਰਹੀਆਂ, ਵੱਡੇ ਵੱਡੀ ਤਵੀਆਂ ਜਿਹੜੀਆਂ ਉਹ ਰੱਖੀਆਂ ਗਈਆਂ ਹੈਗੀਆਂ ਨੇ। ਇਹ ਦੇਖ ਸਕਦੇ ਹੋ ਤੁਸੀਂ ਸਾਰੇ ਪਾਸੇ ਕਾਫੀ ਇੱਥੇ ਜਿਹੜੇ ਆ ਖਾਣ ਪੀਣ ਦੇ ਜਿਹੜੇ ਸ਼ੌਕੀਨ ਨੇ, ਉਹ ਇੱਥੇ ਖਾ ਪੀ ਸਕਦੇ ਹੋ ਤੁਸੀਂ। ਇਹ ਸੀ ਪਿੰਡ ਨਮਾਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਦਾ ਪਹਿਲੇ ਦਿਨ ਦਾ ਅੱਜ ਦਾ ਜਿਹੜਾ ਮੇਲਾ ਗੁੱਗਾ ਮਾੜੀ ਨਮਾਦਾ ਵਿਖੇ ਜਿਹੜਾ ਚੱਲ ਰਿਹਾ, ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਦਾ ਲੱਗਿਆ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਅਗਲੀ ਵੀਡੀਓ ਪਹਿਲ ਦੇ ਆਧਾਰ ਤੇ ਨੋਟੀਫਿਕੇਸ਼ਨ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਪਿੰਡ ਨਮਾਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਤੋਂ। ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਇਹਦੇ ਨਾਲ ਰੱਬ ਰਾਖਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ ਜੀ।